ਮੇਰੇ ਹੱਥ ਦੇ ਵਿੱਚ Arvind Kejriwal ਦੇ ਝੂਠਾਂ ਦਾ ਪਲੰਦਾ ਆ, ਜੋ 2017 ਦੇ ਵਿੱਚ ਉਹਨਾਂ ਨੇ ਪੰਜਾਬੀਆਂ ਨੂੰ ਬੋਲੇ ਸਨ। ਇਹ ਕੋਈ ਮੇਰੇ ਲਿਖੇ ਨਹੀਂ, ਇਹ ਉਹਨਾਂ ਦਾ ਖੁਦ ਦਾ ਚੋਣ ਮੈਨੀਫੈਸਟੋ ਆ, ਭਾਵ ਉਹਨਾਂ ਦੇ ਚੁਣਾਵੀ ਵਾਅਦੇ, ਕਿਉਂਕਿ ਸ਼ਾਇਦ 2017 ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਕੇਜਰੀਵਾਲ ਸਾਹਿਬ ਬਣਨਾ ਚਾਹੁੰਦੇ ਸਨ, ਪਰ ਅਫਸੋਸ ਪੰਜਾਬੀਆਂ ਨੇ ਉਹਨਾਂ ਨੂੰ ਨਕਾਰ ਦਿੱਤਾ। ਹੁਣ ਮੈਂ ਇਸ ਨੂੰ ਝੂਠ ਜਾਂ ਗੱਪ ਕਿਉਂ ਕਹਿ ਰਿਹਾ, ਤਾਂ ਫਿਰ ਸੁਣੋ। ਇਸ ਚੋਣ ਮੈਨੀਫੈਸਟੋ ਦੇ ਵਿੱਚ ਜੋ ਜੋ ਵਾਅਦੇ ਕੀਤੇ ਗਏ, ਉਹਨਾਂ ਦੇ ਵਿੱਚੋਂ ਕੁਝ ਅਹਿਮ ਵਾਅਦੇ ਮੈਂ ਤੁਹਾਨੂੰ ਪੜ੍ਹ ਕੇ ਸੁਣਾਵਾਂਗਾ। 2017 ਦੇ ਵਿੱਚ ਤਾਂ ਭਾਵੇਂ ਉਹਨਾਂ ਦੀ ਸਰਕਾਰ ਨਹੀਂ ਆਈ, ਪਰ 2022 ਦੇ ਵਿੱਚ ਇਹਨਾਂ ਦੀ ਸਰਕਾਰ ਆਈ ਤੇ ਫਿਰ 5 ਸਾਲ ਦੇ ਸਮੇਂ ਦੇ ਵਿੱਚ ਤਾਂ ਆਮ ਆਦਮੀ ਪਾਰਟੀ ਨੇ ਪੰਜਾਬ ਨੂੰ ਹੋਰ ਗਹਿਰਾਈ ਦੇ ਨਾਲ ਸਮਝਿਆ ਹੋਣਾ ਤੇ ਵਾਅਦੇ ਹੋਰ ਵੀ ਵੱਡੇ ਹੋਏ ਹੋਣਗੇ। ਚਲੋ ਹੋਰ ਵੱਡੇ ਤਾਂ ਨਹੀਂ, ਇਕੱਲੇ ਇਹਨਾਂ ਵਾਅਦਿਆਂ ਤੇ ਹੀ ਨਿਗਾਹ ਮਾਰ ਲਈਏ ਤੇ ਕਿੰਨੇ ਕੁ ਵਾਅਦੇ ਜੋ 2017 ਦੇ ਵਿੱਚ ਇਹਨਾਂ ਦੀ ਪਾਰਟੀ ਦੇ ਵੱਲੋਂ ਕੀਤੇ ਗਏ ਤੇ 2022 ਚ ਆਪ ਪਾਰਟੀ ਦੀ ਸਰਕਾਰ ਆਉਣ ਤੇ ਇਹਨਾਂ ਨੇ ਕਿੰਨੇ ਕੁ ਵਾਅਦੇ ਉਹ ਜਿਹੜੇ ਪੂਰੇ ਕੀਤੇ, ਜਾਂ ਫਿਰ ਕਿੰਨੇ ਕੁ ਵਾਅਦੇ ਐਸੇ ਨੇ ਜਿਨ੍ਹਾਂ ਵਾਅਦਿਆਂ ਦੇ ਇਹ ਨੇੜੇ ਤੇੜੇ ਰਹੇ। ਮੈਂ ਕੁਝ ਕੁ ਵਾਅਦੇ ਨੇ ਜੋ ਤੁਹਾਨੂੰ ਪੜ੍ਹ ਕੇ ਸੁਣਾਵਾਂਗਾ। ਪਹਿਲੇ ਜੇਕਰ ਵਾਅਦੇ ਦੀ ਗੱਲ ਕਰੀਏ ਤਾਂ ਅਕਾਲੀ ਦਲ ਭਾਜਪਾ ਗੱਠਜੋੜ ਦੇ ਮੰਤਰੀਆਂ ਤੋਤਾ ਸਿੰਘ, ਆਦੇਸ਼ ਪ੍ਰਤਾਪ ਸਿੰਘ ਕੈਰੋਂ, ਬਿਕਰਮ ਸਿੰਘ ਮਜੀਠੀਆ, ਸਿਕੰਦਰ ਮਲੂਕਾ ਤੇ ਹੋਰ ਜਿਨ੍ਹਾਂ ਖਿਲਾਫ ਕਿਸਾਨਾਂ ਦੀਆਂ ਸਕੀਮਾਂ ਦੇ ਪੈਸੇ ਦੀ ਹੇਰਾਫੇਰੀ ਦਾ ਆਰੋਪ ਹੈ, ਉਹਨਾਂ ਨੂੰ ਜੇਲ੍ਹ ਹੋਵੇਗੀ। ਹੁਣ ਪਹਿਲੇ ਵਾਅਦੇ ਤੇ ਨਿਗਾਹ ਮਾਰੀਏ ਤਾਂ ਦੱਸਿਓ ਕਿ ਕਿਹੜੇ-ਕਿਹੜੇ ਐਸੇ ਮੰਤਰੀ, ਐਸੇ ਲੀਡਰ ਜਿਹੜੇ ਇਹਨਾਂ ਦੀ ਸਰਕਾਰ ਦੇ ਵਿੱਚ ਇਸ ਜੋ ਇਹਨਾਂ ਦੇ ਵੱਲੋਂ ਇਲਜ਼ਾਮ ਲਾਇਆ ਗਿਆ, ਇਸ ਇਲਜ਼ਾਮ ਦੇ ਤਹਿਤ ਜੇਲ੍ਹ ਦੇ ਵਿੱਚ ਇਹਨਾਂ ਦੇ ਵੱਲੋਂ ਪਹੁੰਚਾਏ ਗਏ। ਅਗਲੀ ਗੱਲ ਕਰੀਏ ਤਾਂ ਇਹਨਾਂ ਦੇ ਵੱਲੋਂ ਇਹ ਚੋਣ ਮੈਨੀਫੈਸਟੋ ਤਕਰੀਬਨ ਸੈਪਟੰਬਰ 10 2016 ਤੋਂ ਲੈ ਕੇ ਸੈਪਟੰਬਰ 20, 2016 ਤੱਕ ਇਸ ਚੋਣ ਮੈਨੀਫੈਸਟੋ ਦਾ ਬਹੁਤ ਜ਼ਿਆਦਾ ਪ੍ਰਚਾਰ ਕੀਤਾ ਗਿਆ, ਕਿਉਂਕਿ 2017 ਦੇ ਵਿੱਚ ਪੰਜਾਬ ਦੇ ਵਿੱਚ ਚੋਣਾਂ ਸਨ। ਤਾਂ ਉਸ ਵੇਲੇ ਇਹਨਾਂ ਨੇ ਇਹ ਕਿਹਾ ਸੀ ਕਿ 2017 ਦੇ ਵਿੱਚ ਸਾਡੀ ਸਰਕਾਰ ਬਣਦੀ ਹੈ ਤਾਂ ਦਸੰਬਰ 2018 ਤੱਕ ਪੰਜਾਬ ਦਾ ਕਿਸਾਨ ਜਿਹੜਾ ਹਰ ਕਿਸਾਨ ਕਰਜ਼ਾ ਮੁਕਤ ਹੋਵੇਗਾ। ਮਤਲਬ ਇਹਨਾਂ ਨੇ 1 ਸਾਲ ਦਾ ਸਮਾਂ ਲਿਆ ਸੀ, ਪਰ 2022 ਦੇ ਵਿੱਚ ਸਰਕਾਰ ਬਣੀ, ਹੁਣ ਤੱਕ 2025 ਦਾ ਸਮਾਂ ਆਇਆ, 3 ਸਾਲ। 3 ਸਾਲਾਂ ਦੇ ਵਿੱਚ ਇਹਨਾਂ ਨੇ ਇਹ ਕਿਹਾ ਸੀ ਕਿ 1 ਸਾਲ ਦੇ ਵਿੱਚ ਪੰਜਾਬ ਦਾ ਹਰ ਕਿਸਾਨ 2018 ਤੱਕ ਕਰਜ਼ਾ ਮੁਕਤ ਹੋਵੇਗਾ। ਮੈਂ ਕਹਿਣਾ ਕਿ 3 ਸਾਲਾਂ ਦੇ ਵਿੱਚ ਪੰਜਾਬ ਦਾ, ਪੂਰੇ ਪੰਜਾਬ ਦਾ ਇੱਕ ਵੀ ਕਿਸਾਨ ਐਸਾ ਦਿਖਾ ਦਿੱਤਾ ਜਾਵੇ, ਐਸਾ ਪੇਸ਼ ਕੀਤਾ ਜਾਵੇ ਜੋ ਇਹਨਾਂ ਦੀ ਸਰਕਾਰ ਆਉਣ ਤੋਂ ਪਹਿਲਾਂ ਕਰਜ਼ਈ ਸੀ, ਪਰ ਸਰਕਾਰ ਆਉਣ ਤੋਂ ਬਾਅਦ ਇਹਨਾਂ ਦੀਆਂ ਐਸੀਆਂ ਨੀਤੀਆਂ ਜਿਹੜੀਆਂ ਉਸ ਸਰਕਾਰ ਦੇ ਫਿੱਟ, ਜਿਹੜੀਆਂ ਉਸ ਕਿਸਾਨ ਦੇ ਫਿੱਟ ਬੈਠੀਆਂ ਤੇ ਉਹ ਕਿਸਾਨ ਕਰਜ਼ਾ ਮੁਕਤ ਹੋ ਗਿਆ। ਪੂਰੇ ਪੰਜਾਬ ਦੇ ਵਿੱਚੋਂ 3 ਸਾਲਾਂ ਦੇ ਵਿੱਚ ਕੋਈ ਵੀ ਇੱਕ ਕਿਸਾਨ, ਚਾਹੇ ਇਹਨਾਂ ਦਾ ਕੋਈ ਆਪਣਾ ਭਮੱਕੜ, ਇਹਨਾਂ ਦਾ ਕੋਈ ਆਪਣਾ ਹੀ ਵਰਕਰ ਜਿਹੜਾ ਹੈਗਾ ਉਹ ਕਿਉਂ ਨਾ ਹੋਵੇ, ਪਰ ਤੱਥਾਂ ਸਬੂਤਾਂ ਦੇ ਨਾਲ ਉਹਨੂੰ ਇਸ ਚੀਜ਼ ਸਾਬਤ ਕਰਨੀ ਪਵੇਗੀ। ਨਾਲ ਹੀ ਇਹਨਾਂ ਦੇ ਵੱਲੋਂ ਕਿਹਾ ਗਿਆ ਕਿ ਗਰੀਬ ਕਿਸਾਨਾਂ, ਕਿਸਾਨ ਮਜ਼ਦੂਰਾਂ, ਦਲਿਤ ਤੇ ਪਛੜੀਆਂ ਜਾਤੀਆਂ ਦੇ ਬੈਂਕ ਕਰਜ਼ੇ ਮੁਆਫ ਤੇ ਬਾਕੀ ਸਾਰੇ ਕਿਸਾਨਾਂ ਦੇ ਕਰਜ਼ਿਆਂ ਉੱਤੇ ਵਿਆਜ ਮੁਆਫ ਕੀਤਾ ਜਾਵੇਗਾ।
ਹੁਣ ਗੱਲ ਇਹਨਾਂ ਦੇ ਆਪਦੇ ਹੀ ਕਹੇ ਹੋਏ ਬੋਲਾਂ ਤੇ ਕਰਦੇ ਆ, ਜਿਹੜੇ ਪਿਛਲੇ ਸਮੇਂ ਦੇ ਵਿੱਚ ਇਹਨਾਂ ਨੇ ਅਨਾਉਂਸ ਕੀਤਾ ਕਿ ਭਾਈ ਖਰਾਬਾ ਜੋ ਹੋਇਆਗਾ ਉਹਨਾਂ ਨੂੰ ਇਹ ਮੁਆਵਜ਼ਾ ਮਿਲੇਗਾ, ਪ੍ਰਤੀ ਏਕੜ ਇੰਨੇ ਇੰਨੇ ਰੁਪਏ ਜਿਹੜੇ ਉਹ ਦਿੱਤੇ ਜਾਣਗੇ। ਹੁਣ ਇੱਥੇ ਗੱਲ ਗਰੀਬ ਕਿਸਾਨਾਂ ਦੀ, ਕਿਸਾਨ ਮਜ਼ਦੂਰਾਂ ਦੀ, ਦਲਿਤ ਤੇ ਪਛੜੀਆਂ ਜਾਤਾਂ ਦੀ ਕਰ ਰਹੇ ਨੇ। ਪਰ ਪਿਛਲੇ ਦਿਨਾਂ ਦੇ ਵਿੱਚ ਜਦੋਂ ਅਨਾਉਂਸਮੈਂਟ ਹੁੰਦੀ ਆ ਤਾਂ ਉੱਥੇ ਤਾਂ ਫਿਰ ਜੋ ਮਾਰ ਪਈ ਆ ਉਹ ਇਕੱਲੇ ਕਿਸਾਨ ਜ਼ਿਮੀਂਦਾਰ ਨੂੰ ਨਹੀਂ ਪਈ, ਉੱਥੇ ਤਾਂ ਕਿਸਾਨ ਪਛੜੀਆਂ ਜਾਤਾਂ ਨੂੰ ਵੀ ਪਈ ਆ, ਉੱਥੇ ਤਾਂ ਮਾਰ ਜਿਹੜੀ ਆ ਉਹ ਮਜ਼ਦੂਰ ਭਾਈਚਾਰੇ ਨੂੰ ਵੀ ਪਈ ਆ। ਤਾਂ ਫਿਰ ਮਜ਼ਦੂਰ ਭਾਈਚਾਰੇ ਦੇ ਲਈ ਅਨਾਉਂਸਮੈਂਟ ਜਿਹਦੀ ਗੱਲ ਤੁਸੀਂ 2016 ਦੇ ਵਿੱਚ ਕਰਦੇ ਸੀ ਕਿ ਜੇ ਸਾਡੀ 17 ਦੇ ਵਿੱਚ ਸਰਕਾਰ ਆਈ ਤਾਂ ਆਹ ਚੀਜ਼ ਅਸੀਂ ਕਰ ਦੇਵਾਂਗੇ, ਤਾਂ ਫਿਰ ਭਾਈਓ ਤੁਹਾਡੇ ਵਾਅਦੇ ਕਿੱਥੇ ਗਏ? ਇਸੇ ਲਈ ਤਾਂ ਮੈਂ ਕਹਿ ਰਿਹਾ ਕਿ ਗੱਪ, ਇਹ ਝੂਠ, ਗੱਪਾਂ ਦਾ ਪਲੰਦਾ, ਝੂਠਾਂ ਦਾ ਪਲੰਦਾ। ਅੱਗੇ ਆਉਣੇ ਆ, ਸਵਾਮੀਨਾਥਨ ਰਿਪੋਰਟ ਨੂੰ ਦਸੰਬਰ 2020 ਤੱਕ ਲਾਗੂ ਕੀਤਾ ਜਾਵੇਗਾ। ਕਿਸਾਨਾਂ ਨੂੰ ਫਸਲਾਂ ਉੱਤੇ ਕੀਤੇ ਗਏ ਖਰਚ ਤੋਂ 50% ਵੱਧ ਮੁੱਲ। ਇਹਨਾਂ ਦੇ ਵੱਲੋਂ ਕਿਹਾ ਗਿਆ ਕਿ ਜੇਕਰ 2017 ਦੇ ਵਿੱਚ ਸਾਡੀ ਸਰਕਾਰ ਆਉਂਦੀ ਹੈ ਤਾਂ 3 ਸਾਲਾਂ ਦੇ ਵਿੱਚ 2020 ਤੱਕ ਅਸੀਂ ਸਵਾਮੀਨਾਥਨ ਰਿਪੋਰਟ ਲਾਗੂ ਕਰ ਦੇਵਾਂਗੇ। ਸਮਾਂ ਵੀ 3 ਸਾਲਾਂ ਦਾ ਹੈ ਤੇ 2022 ਦੇ ਵਿੱਚ ਸਰਕਾਰ ਵੀ ਆ ਗਈ, ਹੁਣ 2025 ਚੱਲਦਾ। ਤਾਂ ਕਿਰਪਾ ਕਰਕੇ ਇਹਨਾਂ ਦਾ ਕੋਈ ਮੰਤਰੀ, ਕੋਈ ਐਮਐਲਏ, ਕੋਈ ਲੀਡਰ ਸ਼ੀਡਰ ਦੱਸ ਸਕਦਾ, ਜਾਂ ਫਿਰ ਇਹਨਾਂ ਦਾ ਕੋਈ ਭਮੱਕੜ ਜਾਂ ਫਿਰ ਇਹਨਾਂ ਦਾ ਕੋਈ ਵਰਕਰ ਦੱਸ ਸਕਦਾ ਕਿ ਭਾਈ ਕਿੱਥੇ ਜੇ ਸਵਾਮੀਨਾਥਨ ਰਿਪੋਰਟ ਜਿਹੜੀ ਹੈਗੀ ਆ ਉਹ ਲਾਗੂ ਹੋਈ ਆ ਪੰਜਾਬ ਦੇ ਵਿੱਚ, ਕਿੱਥੇ ਉਹ ਸਵਾਮੀਨਾਥਨ ਰਿਪੋਰਟ ਲਾਗੂ ਹੋਈ ਆ ਜਿਹਦੀ ਗੱਲ ਇਹਨਾਂ ਦੇ ਵੱਲੋਂ 2016 ਦੇ ਵਿੱਚ ਹੀ ਕਹਿ ਦਿੱਤੀ ਗਈ ਸੀ, ਸੋ 2016 ਦੇ ਵਿੱਚ ਕਰਤੀ ਗਈ ਸੀ ਕਿ ਜੇਕਰ ਸਾਡੀ 2017 ਦੇ ਵਿੱਚ ਸਰਕਾਰ ਆਉਂਦੀ ਹੈ ਤਾਂ ਅਸੀਂ ਸਵਾਮੀਨਾਥਨ ਰਿਪੋਰਟ ਜਿਹੜੀ ਆ ਉਹ ਲਾਗੂ ਜ਼ਰੂਰ ਕਰਾਂਗੇ। ਅਗਲੇ ਵਾਅਦੇ ਦੀ ਗੱਲ ਕਰੀਏ, ਕੁਦਰਤੀ ਆਫਤਾਂ ਨਾਲ ਹੋਏ ਨੁਕਸਾਨ ਤੋਂ ਰਾਹਤ ਲਈ ਕਿਸਾਨਾਂ ਨੂੰ 20,000 ਰੁਪਏ ਪ੍ਰਤੀ ਏਕੜ ਮੁਆਵਜ਼ਾ, ਖੇਤ ਮਜ਼ਦੂਰਾਂ ਨੂੰ ਵੀ ਫਸਲ ਦੇ ਬਰਬਾਦ ਹੋਣ ਦਾ 10,000 ਰੁਪਏ ਪ੍ਰਤੀ ਮਹੀਨਾ ਮੁਆਵਜ਼ਾ ਦਿੱਤਾ ਜਾਵੇਗਾ। ਹੁਣ ਦੇਖੋ, 2016 ਤੋਂ ਲੈ ਕੇ 2025 ਹੁਣ ਚੱਲ ਰਿਹਾ, 8-9 ਸਾਲ ਹੋ ਚੱਲੇ ਨੇ। ਮਤਲਬ ਇਹ ਕਹਿੰਦੇ ਸੀ ਕਿ ਜੇਕਰ 17 ਦੇ ਵਿੱਚ ਸਰਕਾਰ ਬਣਦੀ, ਉਸ ਵੇਲੇ ਕਿਸੇ ਤਰ੍ਹਾਂ ਦਾ ਕੋਈ ਖਰਾਬਾ ਹੁੰਦਾ ਤਾਂ 20,000 ਰੁਪਏ ਪ੍ਰਤੀ ਏਕੜ ਇਹਨਾਂ ਦੇ ਵੱਲੋਂ ਦਿੱਤਾ ਜਾਣਾ ਸੀ। ਅੱਜ 2025 ਚੱਲ ਰਿਹਾ ਤੇ ਅੱਜ ਪ੍ਰਤੀ ਏਕੜ ਦੀ ਜੇ ਗੱਲ ਕਰਾਂ ਤਾਂ ਪ੍ਰਤੀ ਏਕੜ ਇਹ ਕਹਿੰਦੇ ਨੇ ਕਿ 20,000 ਪ੍ਰਤੀ ਏਕੜ ਅਸੀਂ ਦੇਵਾਂਗੇ। ਹੁਣ 16 ਤੋਂ ਲੈ ਕੇ 17 ਤੋਂ ਲੈ ਕੇ 25 ਤੱਕ ਦੇ ਤੁਸੀਂ ਮਹਿੰਗਾਈ ਦੀ ਗੱਲ ਕਰ ਲਓ, ਕਿਹੜੀ ਕਿਹੜੀ ਚੀਜ਼ ਆ ਜਿਹੜੀ ਦੇ ਵਿੱਚ ਮਹਿੰਗਾਈ ਨਹੀਂ ਹੋਈ, ਐਸੀ ਕਿਹੜੀ ਚੀਜ਼ ਹੈ 'ਚ ਮਹਿੰਗਾਈ ਨਹੀਂ ਹੋਈ? ਤੇ ਭਾਈ ਤੁਹਾਡਾ ਮੁਆਵਜ਼ਾ ਜਿਹਦੇ ਤੁਸੀਂ ਕੁਦਰਤੀ ਆਫਤਾਂ ਨਾਲ ਕਿਸਾਨਾਂ ਨੂੰ, ਮਤਲਬ ਉਹ ਕਿਸਾਨ ਤਾਂ ਜੋ ਕੁਦਰਤੀ ਆਫਤਾਂ ਉਹਨੂੰ ਝੱਲ ਸਕੇ, ਉਹਦਾ 20,000 ਸੀ, ਤੁਹਾਡਾ 20,000 ਦਾ 20,000 ਹੀ ਜਿਹੜਾ ਹੈਗਾ ਉਹ ਰਿਹਾ, ਜਿਹੜਾ 2017 ਦੇ ਵਿੱਚ ਵੀ ਤੁਹਾਡਾ 20,000 ਸੀ ਤੇ ਹੁਣ ਤੁਹਾਡੀ ਸਰਕਾਰ ਆਈ ਉਦੋਂ ਵੀ 20,000 ਆ। ਅਗਲੀ ਗੱਲ, ਖੇਤ ਮਜ਼ਦੂਰਾਂ ਨੂੰ ਫਸਲ ਦੇ ਬਰਬਾਦ ਹੋਣ ਦਾ 10,000 ਰੁਪਏ ਪ੍ਰਤੀ ਮਹੀਨਾ ਮੁਆਵਜ਼ਾ। ਹੁਣ ਮੈਂ ਪੁੱਛਣਾ ਚਾਹਣਾ ਕਿ ਮਾਨ ਸਾਹਿਬ ਨੇ ਉਹ ਕਿਹੜੀ ਸਪੀਚ ਆ ਜਿਹਦੇ ਵਿੱਚ ਇਹ ਅਨਾਉਂਸ ਕਰ ਦਿੱਤਾ, ਜਾਂ ਉਹ ਕਿਹੜੀ ਵੀਡੀਓ ਜਿਹਦੇ 'ਚ ਇਹ ਅਨਾਉਂਸ ਕੀਤਾ, ਉਹ ਕਿਹੜੀ ਜਿਹੜੀ ਹੈਗੀ ਆ ਮਾਨ ਸਾਹਿਬ ਦੀ ਤਸਵੀਰ ਆ ਜਿਹਦੇ ਵਿੱਚ ਉਹਨਾਂ ਨੇ ਭਾਈ ਇਹ ਲਿਖ ਕੇ ਪਾਇਆ ਆ, ਪੋਸਟਰ ਕਿਹੜਾ ਹੈ ਜਿਹਦੇ 'ਚ ਲਿਖ ਕੇ ਪਾਇਆ, ਕਿਉਂਕਿ ਹਾਲੇ ਤੱਕ ਜਿੰਨਾ ਕੁ ਮੁਆਵਜ਼ੇ ਦਾ ਐਲਾਨ ਪਿਛਲੇ ਦਿਨਾਂ 'ਚ ਮਾਨ ਸਾਹਿਬ ਨੇ ਕੀਤਾ, ਜਿਹੜਾ ਹੈਗਾ ਇਹਨਾਂ ਦੇ ਮੰਤਰੀ ਸ਼ੰਤਰੀ ਜਿਹੜੇ ਹੈਗੇ ਆ ਬੋਲ ਰਹੇ ਨੇ, ਇਹਨਾਂ ਦੇ ਵਿਧਾਇਕ ਜਿਹੜੇ ਆ ਬੋਲ ਰਹੇ ਨੇ, ਤਾਂ ਉਹ ਤਾਂ ਭਾਈ ਫਿਰ ਉਹਨਾਂ ਨੇ ਤਾਂ ਇੱਕ ਵਾਰੀ ਵੀ ਨਹੀਂ ਕਿਹਾ ਕਿ ਖੇਤ ਮਜ਼ਦੂਰਾਂ ਨੂੰ ਫਸਲ ਦੇ ਬਰਬਾਦ ਹੋਣ ਦਾ 10,000 ਰੁਪਏ ਪ੍ਰਤੀ ਮਹੀਨਾ ਮੁਆਵਜ਼ਾ ਮਿਲੇਗਾ। 10,000 ਛੱਡੋ, 7,000, 8,000, 5,000, 2,000, 1,000 ਕੁਛ ਵੀ ਅਨਾਉਂਸ ਕੀਤਾ ਨਹੀਂ, ਸਿਰਫ ਲਿਖਿਆ ਗਿਆ ਇਹਨਾਂ ਦੇ ਵੱਲੋਂ 2016 ਦੇ ਇਹਨਾਂ ਦੇ ਚੋਣ ਮੈਨੀਫੈਸਟੋ ਦੇ ਵਿੱਚ, ਪਰ ਅਸਲੀਅਤ ਕੀ ਆ ਉਹ ਇਹ ਆ। ਅੱਗੇ ਗੱਲ ਕਰਦੇ ਹਾਂ, ਕਿਸਾਨ ਅਤੇ ਕਿਸਾਨ ਮਜ਼ਦੂਰਾਂ ਦੀਆਂ ਧੀਆਂ ਦੇ ਵਿਆਹ ਦੇ ਲਈ 51,000 ਅਤੇ ਧੀ ਦੇ ਜਨਮ ਦੇ ਮੌਕੇ 21,000 ਰੁਪਏ ਦਾ ਸ਼ਗਨ। ਹੁਣ ਇਹਦੀ ਅਸਲੀਅਤ ਦੱਸਦਾ, ਇਹਦੀ ਅਸਲੀਅਤ ਕੀ ਹੈ। ਕਾਂਗਰਸ ਦੇ ਵੇਲੇ ਤੋਂ 51,000 ਰੁਪਏ ਸ਼ਗਨ ਸਕੀਮ ਜਿਹੜੀ ਆ ਉਹ ਚੱਲ ਰਹੀ ਹੈ, ਉਹ ਜਿਉਂਦੀ ਤਿਉਂ ਜਿਹੜੀ ਹੈਗੀ ਆ ਉਹ ਚੱਲ ਰਹੀ ਆ। ਮਤਲਬ ਇਹ ਵਾਅਦਾ ਇਹਨਾਂ ਨੇ 2017 ਦੇ ਵਿੱਚ ਕੀਤਾ ਸੀ 51,000 ਦਾ, ਉਹ ਕਿੱਥੇ ਇੱਕ ਉਹਨੂੰ 2022 ਦੇ ਵਿੱਚ ਇਹ ਆਏ ਤਾਂ ਉਹਦੇ ਵਿੱਚ ਇਹਨਾਂ ਨੇ ਕਿੰਨਾ ਕੁ ਵਾਅਦਾ ਕੀਤਾ, ਉਹ ਸਾਰੀਆਂ ਚੀਜ਼ਾਂ ਜੱਗ ਜ਼ਾਹਰ ਨੇ। ਉਸ ਤੋਂ ਅੱਗੇ ਜੇ ਗੱਲ ਕਰੀਏ ਤਾਂ ਧੀ ਦੇ ਜਨਮ ਦੇ ਮੌਕੇ ਤੇ 21,000 ਰੁਪਏ ਦਾ ਸ਼ਗਨ। ਹੁਣ ਤੁਹਾਨੂੰ ਅਸਲੀਅਤ ਇਹਦੀ ਦੱਸਦਾ, ਅਸਲੀਅਤ ਕੀ ਆ ਕਿ ਜੇਕਰ ਧੀ ਦਾ ਜਦ ਜਨਮ ਹੁੰਦਾ, ਇਹਨਾਂ ਨੇ ਕਿਹਾ ਜ਼ਰੂਰ ਸੀ ਕਿ 21,000 ਦਾ ਸ਼ਗਨ, ਪਰ ਅਸਲ ਦੇ ਵਿੱਚ ਸ਼ਗਨ ਜਿਹੜਾ ਉਹ 6,000 ਦਾ ਮਿਲਦਾ ਆ। ਉਹ ਵੀ ਜੇਕਰ ਤੁਹਾਡੇ ਘਰ ਦੇ ਵਿੱਚ ਦੋ ਧੀਆਂ ਹੁੰਦੀਆਂ ਨੇ ਤਾਂ ਉਹ ਦੋ ਬੱਚਿਆਂ ਤੱਕ ਉਹ ਦੋਨੋਂ ਧੀਆਂ ਹੁਣ 6,000 ਪਹਿਲੀ ਵਾਰ ਮਿਲੂਗਾ, 6,000 ਅਗਲੀ ਵਾਰ ਮਿਲੂਗਾ, ਉਹ ਵੀ ਸਿਰਫ ਦੋ ਬੱਚਿਆਂ ਤੱਕ, ਜਦੋਂ ਤੱਕ ਦੋ ਧੀਆਂ ਹੁੰਦੀਆਂ ਨੇ। ਜੇਕਰ ਉਸ ਤੋਂ ਬਾਅਦ ਤੀਸਰੀ ਵਾਰ ਧੀ ਦਾ ਜਨਮ ਹੁੰਦਾ, ਚੌਥੀ ਵਾਰ ਧੀ ਦਾ ਜਨਮ ਹੁੰਦਾ, ਤਾਂ ਉਸ ਤੇ ਕੁਝ ਵੀ ਨਹੀਂ। ਮਤਲਬ ਜਿਹੜਾ 21,000 ਦਾ ਗੱਪ, 21,000 ਦਾ ਝੂਠ ਇਹਨਾਂ ਨੇ 2017 ਦੇ ਵਿੱਚ ਬੋਲਿਆ ਸੀ, 2016 ਦੇ ਵਿੱਚ ਆਪਣਾ ਚੋਣ ਮੈਨੀਫੈਸਟੋ ਜਿਹੜਾ ਹੈਗਾ ਉਹ ਜੱਗ ਜ਼ਾਹਰ ਕੀਤਾ ਸੀ, ਲੋਕਾਂ ਨੂੰ ਦੱਸਿਆ ਸੀ, ਤਾਂ ਉਹ ਅੱਜ ਤੱਕ ਹੁਣ ਇਹਨਾਂ ਦੀ ਸਰਕਾਰ ਨੂੰ ਅਗਲਾ ਵਾਅਦਾ ਇਹਨਾਂ ਦਾ MSP ਦਾ, ਜਿਹਦੇ ਤੇ ਇਹਨਾਂ ਦੇ ਸਾਬਕਾ ਕੈਬਨਿਟ ਮੰਤਰੀ ਬੀਬਾ ਅਨਮੋਲ ਗਗਨ ਮਾਨ ਹੁਣੀ ਕਾਫੀ ਟਰੋਲ ਹੁੰਦੇ ਰਹੇ ਤੇ ਅੱਜ ਵੀ ਟਰੋਲ ਹੁੰਦੇ ਨੇ। ਹੁਣ ਇਹਨਾਂ ਦੇ ਵੱਲੋਂ ਆਪਣੇ ਚੋਣ ਮੈਨੀਫੈਸਟੋ ਦੇ ਵਿੱਚ ਕਿਹਾ ਗਿਆ ਸੀ, ਇਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਮੱਕੀ, ਬਾਸਮਤੀ ਅਤੇ ਦਾਲਾਂ ਦੇ MSP ਨੂੰ ਮੰਡੀ ਰੇਟ ਦੇ ਬਰਾਬਰ ਕਰਨ ਲਈ ਕਿਸਾਨਾਂ ਨੂੰ ਬਚਦੀ ਰਾਸ਼ੀ ਸਰਕਾਰ ਦੇ ਵੱਲੋਂ ਦਿੱਤੀ ਜਾਵੇਗੀ। ਹੁਣ ਇਹਨਾਂ ਦੇ ਟੈਨਿਓਰ ਦੇ ਵਿੱਚ 3 ਸਾਲਾਂ ਦੇ ਵਿੱਚ ਇੱਕ ਵੀ ਜੇਕਰ ਕੋਈ ਐਸਾ ਕਿਸਾਨ ਹੋਵੇ ਜਿਨ੍ਹਾਂ ਨੂੰ ਇਹ ਵਾਅਦਾ ਇਹਨਾਂ ਦਾ ਪੂਰਾ ਹੁੰਦਾ ਦਿਸਿਆ ਹੋਵੇ, ਜਾਂ ਜਿਨ੍ਹਾਂ ਦੀ ਜੇਬ ਦੇ ਵਿੱਚ MSP ਦੇ ਬਰਾਬਰ ਮੱਕੀ, ਬਾਸਮਤੀ, ਦਾਲਾਂ ਦੀ ਰਾਸ਼ੀ ਜਿਹੜੀ ਆ ਉਹ ਪਈ ਹੋਵੇ, ਜਿਨ੍ਹਾਂ ਦੇ ਖਾਤੇ ਦੇ ਵਿੱਚ ਪਈ ਹੋਵੇ, ਤਾਂ ਉਹ ਕਿਸਾਨ ਭਰਾ ਜ਼ਰੂਰ ਸੰਪਰਕ, ਜ਼ਰੂਰ ਰਾਬਤਾ ਕਰ ਸਕਦਾ ਪੂਰੇ ਪੰਜਾਬ ਭਰ ਦੇ ਵਿੱਚੋਂ, ਜਿਹੜਾ ਕਿ ਇਹਨਾਂ ਦਾ ਵਾਅਦਾ 2017 ਦਾ ਸੀ, ਤਾਂ 2022 ਦੇ ਵਿੱਚ ਉਹ ਵਾਅਦਾ ਇਹਨਾਂ ਨੇ ਕਿੰਨਾ ਕੁ ਪੂਰਾ ਕੀਤਾ।
ਅਗਲੇ ਇਕਰਾਰਨਾਮੇ ਦੀ ਗੱਲ ਕਰੀਏ ਤਾਂ ਅਗਲਾ ਇਕਰਾਰਨਾਮਾ ਇਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਭਾਈ ਬੁਢਾਪਾ ਪੈਨਸ਼ਨ 500 ਰੁਪਏ ਤੋਂ ਵਧਾ ਕੇ 2000 ਰੁਪਏ ਪ੍ਰਤੀ ਮਹੀਨਾ ਸਾਡੇ ਵੱਲੋਂ ਜਿਹੜੀ ਆ ਉਹ ਕੀਤੀ ਜਾਵੇਗੀ। ਤੇ ਜੇਕਰ ਬੁਢਾਪਾ ਪੈਨਸ਼ਨ ਦੀ ਗੱਲ ਕਰਾਂ ਤਾਂ ਹੁਣ ਤੱਕ 1500 ਰੁਪਏ ਬੁਢਾਪਾ ਪੈਨਸ਼ਨ ਆ, ਜਿਹੜੀ ਇਹਨਾਂ ਦੇ ਵੱਲੋਂ ਨਹੀਂ, ਪਿਛਲੀਆਂ ਸਰਕਾਰਾਂ ਦੇ ਵੱਲੋਂ। ਭਾਵੇਂ ਇਹਨਾਂ ਦੇ ਆਇਆਂ ਨੂੰ 3 ਸਾਲ ਹੋ ਗਏ, 2000 ਤੱਕ ਪਹੁੰਚਾਉਣਾ ਤਾਂ ਬਹੁਤ ਦੂਰ ਦੀ ਗੱਲ ਆ। ਪਿਛਲੀਆਂ ਸਰਕਾਰਾਂ ਨੇ ਜਿੰਨੀ ਕੀਤੀ, ਮਤਲਬ ਕਿ ਉਸ ਤੋਂ 50 ਰੁਪਏ ਜਾਂ 100 ਰੁਪਏ ਵੀ ਇਹਨਾਂ ਦੇ ਵੱਲੋਂ ਵਾਧਾ ਬੁਢਾਪਾ ਪੈਨਸ਼ਨ ਦੇ ਵਿੱਚ ਨਹੀਂ ਕੀਤਾ ਗਿਆ। ਅਗਲਾ ਇਕਰਾਰਨਾਮਾ ਇਹਨਾਂ ਦਾ 10 ਲੱਖ ਨਵੇਂ ਪਰਿਵਾਰਾਂ ਦੇ ਲਈ ਆਟਾ ਦਾਲ ਸਕੀਮ। ਹੁਣ ਆਟਾ ਦਾਲ ਸਕੀਮ ਦਾ ਰੌਲਾ ਪਿਛਲੇ ਸਮਿਆਂ ਦੇ ਵਿੱਚ ਪੈਂਦਾ ਤੁਸੀਂ ਆਮ ਤੌਰ ਤੇ ਸੁਣਿਆ। ਉਹ ਇਸ ਕਰਕੇ ਨਹੀਂ ਕਿ ਭਾਈ ਬਹੁਤੇ ਨਵੇਂ ਪਰਿਵਾਰ ਜਿਹੜੇ ਆ ਉਹ ਅਸੀਂ ਆਟਾ ਦਾਲ ਸਕੀਮ ਦੇ ਨਾਲ ਜੋੜੇ ਆ। ਹਾਲਾਂਕਿ ਇੱਥੇ ਮੈਂ ਸਾਫ਼ ਤੇ ਸਪਸ਼ਟ ਤੌਰ ਤੇ ਦੱਸ ਦੇਵਾਂ ਕਿ ਮੁਫਤਖੋਰੀ ਅਸੀਂ ਨਹੀਂ ਚਾਹੁੰਦੇ ਕਿ ਪੰਜਾਬ ਭਰ ਦੇ ਵਿੱਚ ਵਧਣੀ ਚਾਹੀਦੀ ਆ। ਅਸੀਂ ਨਹੀਂ ਚਾਹੁੰਦੇ ਕਿ ਲੋਕਾਂ ਨੂੰ ਮੰਗਤੇ ਬਣਾਓ, ਕਿਉਂਕਿ ਇਹ ਗੱਲਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਕਹਿੰਦੇ ਰਹੇ ਨੇ ਕਿ ਭਾਈ ਤੁਸੀਂ ਲੋਕਾਂ ਦੇ ਹੱਥਾਂ 'ਚ ਟਿਫਨ ਫੜਾਓ, ਲੋਕਾਂ ਨੂੰ ਰੁਜ਼ਗਾਰ ਦਿਓ, ਲੋਕਾਂ ਨੂੰ ਨੌਕਰੀਆਂ ਦਿਓ, ਤਾਂ ਜੋ ਲੋਕ ਰੋਟੀ ਆਪ ਕਮਾ ਸਕਣ, ਸਗੋਂ ਦੀ ਉਹਨਾਂ ਨੂੰ ਆਟਾ ਦਾਲ ਦੇ ਕੇ ਉਹਨਾਂ ਨੂੰ ਵਿਹਲੜ ਨਾ ਬਣਾਓ। ਪਰ ਉਸੇ ਵਿਹਲੜ ਬਣਾਉਣ ਦੇ ਉੱਪਰ ਇਹ ਖੁਦ ਵੀ ਤੁਰੇ ਤੇ ਇਹਨਾਂ ਨੇ ਕਿਹਾ ਸੀ ਕਿ 10 ਲੱਖ ਨਵੇਂ ਪਰਿਵਾਰਾਂ ਲਈ ਆਟਾ ਦਾਲ ਸਕੀਮ। ਪਰ ਅਸਲੀਅਤ ਦੀ ਜੇ ਗੱਲ ਕਰਾਂ ਤਾਂ ਅਸਲੀਅਤ ਇਹ ਆ ਕਿ ਨਵੇਂ ਪਰਿਵਾਰ ਜੋੜਨੇ ਉਹ ਤਾਂ ਬਹੁਤ ਦੂਰ ਦੀ ਗੱਲ ਆ। ਇਹ ਵੀ ਪਤਾ ਲੱਗਿਆ ਕਿ ਵੈਰੀਫਾਈ ਕਰਕੇ ਉਹ ਪਰਿਵਾਰ ਜਿਹੜੇ ਵਾਕਿਆ ਦੇ ਵਿੱਚ ਇਸ ਜਿਹੜੀ ਹੈਗੀ ਆ ਲਾਈਨ ਦੇ ਵਿੱਚ ਆਉਂਦੇ ਸੀ ਕਿ ਭਾਈ ਉਹ ਜਿਹੜੀ ਰੇਖਾ ਤੈਅ ਕੀਤੀ ਗਈ ਆ ਕਿ ਭਾਈ ਉਹਨਾਂ ਨੂੰ ਜਿਹੜਾ ਹੈਗਾ ਇਹ ਆਟਾ ਦਾਲ ਸਕੀਮ ਮਿਲਣੀ ਚਾਹੀਦੀ ਆ, ਉਹਨਾਂ ਪਰਿਵਾਰਾਂ ਨੂੰ ਵੀ ਇਹਨਾਂ ਦੇ ਵੱਲੋਂ ਜਿਹੜਾ ਹੈਗਾ ਬਹੁਤੇ ਪਰਿਵਾਰਾਂ ਦੇ ਰਾਸ਼ਨ ਕਾਰਡ ਜਿਹੜੇ ਆ ਉਹ ਕੱਟੇ ਗਏ, ਬਹੁਤੇ ਪਰਿਵਾਰਾਂ ਨੂੰ ਇਸ ਸਕੀਮ ਦੇ ਵਿੱਚੋਂ ਬਾਹਰ ਜਿਹੜਾ ਹੈਗਾ ਆ ਉਹ ਕੀਤਾ ਗਿਆ। ਇਹ ਅਸੀਂ ਨਹੀਂ ਕਹਿੰਦੇ, ਇਸ ਸਰਕਾਰ ਦੇ ਵਿੱਚ ਖਬਰਾਂ ਦੀਆਂ ਸੁਰਖੀਆਂ ਤੇ ਤੁਸੀਂ ਝਾਤ ਮਾਰ ਲਿਓ, ਉਹ ਲੋਕ ਜਿਨ੍ਹਾਂ ਨੂੰ ਇਸ ਸਕੀਮ ਦੇ ਵਿੱਚੋਂ ਬਾਹਰ ਕੀਤਾ ਗਿਆ, ਉਹ ਲੋਕ ਖੁਦ ਚੀਕ ਚੀਕ ਕੇ ਇਸ ਚੀਜ਼ ਦੀ ਜਿਹੜੀ ਆ ਉਹ ਗਵਾਹੀ ਭਰਦੇ ਨੇ। ਅਗਲੀ ਗੱਲ ਕਰੀਏ ਤਾਂ ਵਿਆਜ ਮੁਕਤ ਕਰਜ਼ੇ ਅਤੇ ਸਸਤੀ ਬਿਜਲੀ ਵਰਗੀਆਂ ਸਕੀਮਾਂ ਰਾਹੀਂ 25,000 ਨਵੇਂ ਡੇਅਰੀ ਫਾਰਮ, ਦੂਜੇ ਸੂਬਿਆਂ ਵਿੱਚ ਪਸ਼ੂ ਭੇਜ ਕੇ ਸਰਕਾਰੀ ਮਦਦ, ਦੁੱਧ ਦੇ ਮੁੱਲ ਨੂੰ ਨਿਰਧਾਰਤ ਕਰਨ ਲਈ ਬੋਰਡ ਬਣਾਇਆ ਜਾਣਾ। ਹੁਣ ਇੱਥੇ ਇਹਦੇ 'ਚ ਮੈਂ ਬਹੁਤਾ ਕੁਝ ਨਹੀਂ ਕਹੂੰਗਾ, ਕਿਉਂਕਿ ਜੋ ਸਾਡੀ ਜਵਾਨੀ ਬੇਰੁਜ਼ਗਾਰ ਫਿਰਦੀ ਹੈ, ਜੋ ਸਾਡੀ ਜਵਾਨੀ ਵਿਦੇਸ਼ਾਂ ਦੇ ਵਿੱਚ ਜਾਂਦੀ ਹੈ ਚੰਗੇ ਭਵਿੱਖ ਦੇ ਲਈ, ਸੁਨਹਿਰੇ ਭਵਿੱਖ ਦੇ ਲਈ, ਜੋ ਸਾਡੀ ਨੌਜਵਾਨੀ ਸਿਆਸਤ ਤੋਂ ਅੱਕੀ ਹੋਈ ਸੀ, ਜੋ ਸਾਡੀ ਨੌਜਵਾਨੀ ਰਾਜਨੀਤਿਕ ਪਾਰਟੀਆਂ ਤੋਂ ਝੰਬੀ ਹੋਈ ਸੀ, ਉਹਨਾਂ ਤੋਂ ਹਾਰੇ ਹੋਏ ਸੀ, ਹੰਭੇ ਹੋਏ ਸੀ, ਥੱਕੇ ਹੋਏ ਸੀ, ਉਹਨਾਂ ਨੇ ਇਹਨਾਂ ਨੂੰ ਲਿਆਂਦਾ ਸੀ। ਕਿਉਂ? ਕਿਉਂਕਿ ਇਹ ਰੁਜ਼ਗਾਰ ਦੀ ਗੱਲ ਕੀਤੀ, ਅਸੀਂ ਰੁਜ਼ਗਾਰ ਦੇਵਾਂਗੇ, ਅਸੀਂ ਰੁਜ਼ਗਾਰ ਦੇ ਮੌਕੇ ਪੈਦਾ ਕਰਾਂਗੇ। ਤੇ ਰੁਜ਼ਗਾਰ ਕਿੰਨਾ ਕੁ ਮਿਲਿਆ, ਕਿੰਨੇ ਕੁ ਰੁਜ਼ਗਾਰ ਦੇ ਮੌਕੇ ਪੈਦਾ ਹੋਏ, ਇਹ ਸਾਡੀ ਨੌਜਵਾਨੀ ਜਿਹੜੀ ਧਰਨਿਆਂ ਦੇ ਵਿੱਚ ਬਹਿੰਦੀ ਆ ਉਹ ਖੁਦ ਦੱਸਦੀ ਆ। ਇਹ ਸਾਡੀ ਨੌਜਵਾਨੀ ਜਿਹੜੀ ਪੁਲਿਸ ਦੀਆਂ ਡਾਂਗਾਂ ਖਾਂਦੀ ਆ ਉਹ ਖੁਦ ਦੱਸਦੀ ਆ। ਇਹ ਸਾਡੀ ਨੌਜਵਾਨੀ ਜਿਹੜੀ ਇਹਨਾਂ ਦੇ ਨਾਲ, ਮੌਜੂਦਾ ਸਰਕਾਰ ਦੇ ਨਾਲ ਮੀਟਿੰਗਾਂ ਦਾ ਸਮਾਂ ਲੈਂਦੀ ਆ, ਮੀਟਿੰਗਾਂ ਦਾ ਸਮਾਂ ਮਿਲਣ ਤੋਂ ਬਾਅਦ ਉਹਨਾਂ ਨੂੰ ਸਿਰਫ ਲਾਰੇ ਮਿਲਦੇ ਨੇ, ਸਿਰਫ ਲੱਕੜ ਦੇ ਮੁੰਡੇ ਮਿਲਦੇ ਨੇ, ਸਿਰਫ ਲੋਲੀਪੌਪ ਮਿਲਦੇ ਨੇ, ਇਹ ਉਹ ਖੁਦ ਦੱਸਣਗੇ। ਤਾਂ ਇਹ ਇਹਨਾਂ ਦੇ ਵੱਲੋਂ ਤਿਆਰ ਕੀਤਾ ਹੋਇਆ ਚੋਣ ਮੈਨੀਫੈਸਟੋ ਆ, ਜਿਹਨੂੰ ਮੈਂ ਇੱਕ ਝੂਠ ਦਾ ਪਲੰਦਾ ਕਹੂੰਗਾ, ਜਿਹੜਾ ਤਿਆਰ ਕੀਤਾ ਗਿਆ ਸੀ 2016 ਦੇ ਵਿੱਚ ਕਿ ਭਾਈ ਜੇਕਰ 2017 ਦੇ ਵਿੱਚ ਸਾਡੀ ਸਰਕਾਰ ਆਉਂਦੀ ਆ ਤਾਂ ਆਹ ਆਹ ਚੀਜ਼ਾਂ ਜਿਹੜੀਆਂ ਅਸੀਂ ਕਰਾਂਗੇ। ਹੁਣ ਜਿੰਨੇ ਕੁ ਮੈਂ ਵਾਅਦੇ ਇਹਨਾਂ ਦੇ ਵਿੱਚ ਇਹਨਾਂ ਦੇ ਵੱਲੋਂ ਕੀਤੇ ਗਏ, ਇਕਰਾਰਨਾਮੇ ਕੀਤੇ ਗਏ, ਜਿੰਨੇ ਕੁ ਤੁਹਾਨੂੰ ਗਿਣਾਏ ਆ, ਜੇਕਰ ਤੁਹਾਡੇ ਵੀ ਧਿਆਨ ਦੇ ਵਿੱਚ ਹੋਵੇ ਕਿ ਭਾਈ ਨਹੀਂ ਜਾਸਿਆਂ ਤੂੰ ਆ ਗਲਤ ਗਿਣਾ ਗਿਆ, ਆਹ ਕੰਮ ਇਹਨਾਂ ਦੇ ਵੱਲੋਂ ਕੀਤਾ ਗਿਆ, ਤੁਸੀਂ ਕਮੈਂਟ ਦੇ ਵਿੱਚ ਸਾਨੂੰ ਜ਼ਰੂਰ ਦੱਸ ਸਕਦੇ ਹੋ। ਜੇਕਰ ਅਸੀਂ ਗਲਤ ਹਾਂ ਤਾਂ ਸਾਨੂੰ ਦਰੁਸਤ ਤੁਸੀਂ ਜ਼ਰੂਰ ਕਰ ਸਕਦੇ ਹੋ। ਤੇ ਇਹਨਾਂ ਦੇ ਜੇ ਕੋਈ ਲੀਡਰ, ਜੇ ਕੋਈ ਮੰਤਰੀ ਸਾਹਿਬ, ਜੇ ਕੋਈ ਐਮਐਲਏ ਸਾਹਿਬ, ਵਿਧਾਇਕ ਸਾਹਿਬ ਉਹ ਵੀ ਦਰੁਸਤ ਕਰਨਾ ਚਾਹਣ ਤਾਂ ਉਹ ਵੀ ਕਮੈਂਟ ਕਰਕੇ ਦਰੁਸਤ ਜ਼ਰੂਰ ਕਰ ਸਕਦੇ ਨੇ ਕਿ ਭਾਈ ਨਹੀਂ, ਆਹ ਤੁਸੀਂ ਗਲਤ ਪੇਸ਼ ਕਰ ਰਹੇ ਹੋ, ਆਹ ਚੀਜ਼ ਸਾਡੇ ਵੱਲੋਂ ਜਿਹੜੀ ਹੈਗੀ ਆ ਉਹ ਕੀਤੀ ਗਈ ਆ। ਹੁਣ ਹੋ ਸਕਦਾ ਕਿ ਭਾਈ ਜੇਕਰ ਅਸੀਂ ਇਹ ਵਾਅਦੇ ਮੁੱਖ ਮੰਤਰੀ ਸਾਹਿਬ ਦੇ ਸਾਹਮਣੇ ਜਾ ਕੇ ਗਿਣਵਾਈਏ, ਉਹਨਾਂ ਨੂੰ ਯਾਦ ਕਰਵਾਈਏ, ਤਾਂ ਹੋ ਸਕਦਾ ਮੁੱਖ ਮੰਤਰੀ ਸਾਹਿਬ ਸਾਨੂੰ ਕਿਸੇ ਅਦਾਰੇ ਦੇ ਨਾਲ ਜੋੜ ਦੇਣ, ਕਿਸੇ ਪਾਰਟੀ ਦੇ ਨਾਲ ਜੋੜ ਦੇਣ। ਤੇ ਹੋ ਸਕਦਾ ਜੇਕਰ Arvind Kejriwal ਹੋਰਾਂ ਨੂੰ ਇਹ ਵਾਅਦੇ ਯਾਦ ਕਰਵਾਈਏ ਤਾਂ ਉਹ ਵੀ ਸਾਨੂੰ ਕਿਸੇ ਨਾ ਕਿਸੇ ਮੀਡੀਆ ਹਾਊਸ ਦੇ ਨਾਲ ਜੋੜ ਦੇਣ ਜਿਹੜਾ ਕਿ ਸ਼ਾਇਦ ਕਿਸੇ ਪਾਰਟੀ ਦਾ ਦਲਾਲ ਹੋਵੇ। ਤਾਂ ਫਿਰ ਕਿਉਂ ਨਾ ਇਹ ਸਵਾਲ ਲੋਕ ਕਰਨ, ਇਹਨਾਂ ਨੂੰ ਨਹੀਂ ਪਿਛਲਿਆਂ ਨੂੰ ਵੀ ਤੇ ਉਸ ਤੋਂ ਪਿਛਲਿਆਂ ਨੂੰ ਵੀ, ਕਿ ਭਾਈ ਚੋਣ ਮੈਨੀਫੈਸਟੋ ਦੇ ਵਿੱਚ ਜਿਹੜੇ ਜਿਹੜੇ ਵਾਅਦੇ ਤੁਸੀਂ ਕੀਤੇ ਸੀ ਪਿਛਲੇ ਸਮਿਆਂ 'ਚ, ਉਹਨਾਂ ਦੇ ਵਿੱਚੋਂ ਕਿੰਨੇ ਵਾਅਦੇ ਨੇ ਜਿਹੜੇ ਤੁਸੀਂ ਪੂਰੇ ਕੀਤੇ ਨੇ, ਤੇ ਜੇਕਰ ਉਹ ਵਾਅਦੇ ਤੁਸੀਂ ਪੂਰੇ ਨਹੀਂ ਕੀਤੇ ਤਾਂ ਫਿਰ ਆਹ ਝੂਠ ਬੋਲ ਕੇ ਸਾਡੀਆਂ ਵੋਟਾਂ ਕਿਉਂ ਲਈਆਂ, ਆਹ ਗੱਪ ਮਾਰ ਕੇ ਸਾਡੀਆਂ ਵੋਟਾਂ ਕਿਉਂ ਲਈਆਂ, ਸਾਨੂੰ ਭਰਮਾਇਆ ਕਿਉਂ ਗਿਆ, ਤੇ ਹੁਣ ਇਸ ਦੀ ਸਜ਼ਾ ਅਸੀਂ ਤੁਹਾਨੂੰ ਦੇਵਾਂਗੇ। ਜੇਕਰ ਐਸੇ ਸਵਾਲ ਸ਼ਾਇਦ ਹਰ ਨਾਗਰਿਕ, ਹਰ ਵੋਟਰ ਕਰਨ ਲੱਗ ਜਾਵੇ ਤਾਂ ਇਹਨਾਂ ਲੀਡਰਾਂ ਨੂੰ ਜਿਹੜੇ ਲੋਕਾਂ ਦੇ ਪੈਰੀਂ ਹੱਥ ਵੋਟਾਂ ਵੇਲੇ ਆ ਕੇ ਲਾਉਂਦੇ ਨੇ ਤੇ ਵੋਟਾਂ ਤੋਂ ਬਾਅਦ ਜਿਹੜੇ ਆ ਉਹ ਦਿਖਾਈ ਤੱਕ ਨਹੀਂ ਦਿੰਦੇ, ਤਾਂ ਸ਼ਾਇਦ ਉਹਨਾਂ ਲੀਡਰਾਂ ਦੇ ਖਾਨਿਆਂ ਦੇ ਵਿੱਚ ਇੱਕ ਗੱਲ ਪੈ ਜਾਵੇ ਕਿ ਭਾਈ ਹੁਣ ਝੂਠ ਵਾਲੀ ਰਾਜਨੀਤੀ, ਗੱਪਾਂ ਵਾਲੀ ਰਾਜਨੀਤੀ ਨਹੀਂ ਚੱਲਣੀ, ਹੁਣ ਵਾਅਦੇ ਉਹ ਕਰਨੇ ਪੈਣਗੇ ਜੋ ਹਕੀਕਤ ਹੈ। ਅਸਲ ਦੇ ਵਿੱਚ ਉਹ ਵਾਅਦੇ ਕਰੀਏ ਜੋ ਅਸੀਂ ਹਕੀਕੀ ਰੂਪ ਦੇ ਵਿੱਚ ਪੂਰੇ ਕਰ ਸਕਦੇ ਹਾਂ, ਝੂਠ ਦੇ ਪਲੰਦੇ ਨਹੀਂ। ਤੇ ਜੋ ਮੈਂ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਆ, ਝੂਠ ਦਾ ਪਲੰਦਾ ਜੋ ਤੁਹਾਡੇ ਨਾਲ ਮੈਂ ਸਾਂਝਾ ਕੀਤਾ, ਇਹ ਝੂਠ ਦਾ ਪਲੰਦਾ ਇਕੱਲੀ ਆਮ ਆਦਮੀ ਪਾਰਟੀ ਦਾ ਨਹੀਂ, ਇਹ ਝੂਠ ਦਾ ਪਲੰਦਾ ਕਾਂਗਰਸ ਪਾਰਟੀ ਨੇ ਵੀ ਦਿਖਾਇਆ, ਇਹ ਝੂਠ ਦਾ ਪਲੰਦਾ ਸ਼੍ਰੋਮਣੀ ਅਕਾਲੀ ਦਲ ਨੇ ਵੀ ਦਿਖਾਇਆ, ਇਹ ਝੂਠ ਦਾ ਪਲੰਦਾ ਭਾਰਤੀ ਜਨਤਾ ਪਾਰਟੀ ਨੇ ਵੀ ਦਿਖਾਇਆ। ਤੁਸੀਂ ਪਿਛੋਕੜ ਤੇ ਝਾਤ ਮਾਰ ਕੇ ਦੇਖ ਲਿਓ। ਤੇ ਇੱਕ ਗੱਲ ਹੋਰ, ਜੇਕਰ ਅਸੀਂ ਨਾ ਸਮਝੇ, ਅਸੀਂ ਇਹ ਗੱਲ ਆਪਣੇ ਖਾਨਿਆਂ ਦੇ ਵਿੱਚ ਨਾ ਪਾਈ ਤੇ ਸਵਾਲ ਇਹਨਾਂ ਵੋਟਾਂ ਲੈਣ ਵਾਲੇ ਲੀਡਰਾਂ ਨੂੰ ਨਾ ਪੁੱਛੇ, ਆਉਂਦਿਆਂ ਨੂੰ ਇਹਨਾਂ ਨੂੰ ਇਹਨਾਂ ਦੇ ਗਲਾਂ ਦੇ ਵਿੱਚ ਹਾਰ ਪਾਉਣ ਤੋਂ ਪਹਿਲਾਂ, ਇਹਨਾਂ ਨੂੰ ਸਤਿ ਸ਼੍ਰੀ ਅਕਾਲ ਬੁਲਾਉਣ ਤੋਂ ਪਹਿਲਾਂ ਤੁਹਾਡੇ ਸਵਾਲ ਹੋਣੇ ਚਾਹੀਦੇ ਨੇ, ਵਾਜਬ ਸਵਾਲ ਤੇ ਸ਼ਬਦਾਂ ਦੀ ਮਰਿਆਦਾ ਦੇ ਵਿੱਚ ਰਹਿ ਕੇ। ਤੇ ਪਰ ਜੇਕਰ ਹਾਲੇ ਵੀ ਅਸੀਂ ਐਸਾ ਨਹੀਂ ਕੀਤਾ ਤਾਂ ਮੈਂ ਤੁਹਾਨੂੰ ਦਾਅਵੇ ਦੇ ਨਾਲ ਕਹਿਣਾ ਕਿ ਇਹ ਝੂਠ ਦੇ ਪਲੰਦੇ ਜਿਹੜੇ ਪਿਛਲੇ ਸਮਿਆਂ ਤੋਂ ਬਣਦੇ ਰਹੇ ਨੇ, ਜਿਹੜੇ ਹੁਣ ਤੱਕ ਬਣ ਰਹੇ ਨੇ, ਤੇ ਇਹ ਆਉਣ ਵਾਲੇ ਸਮੇਂ ਦੇ ਵਿੱਚ ਵੀ ਐਸੇ ਝੂਠ ਦੇ ਪਲੰਦੇ ਬਣਦੇ ਰਹਿਣਗੇ, ਪਾਰਟੀ A, B, C, D ਜਿਹੜੀ ਮਰਜ਼ੀ ਹੋਵੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਇਹਨਾਂ ਝੂਠ ਦੇ ਪਲੰਦਿਆਂ ਦੇ ਨਾਲ ਲੋਕਾਂ ਨੂੰ ਭਰਮਾਇਆ ਜਾ ਸਕਦਾ ਹੈ, ਇਹਨਾਂ ਝੂਠ ਦੇ ਪਲੰਦਿਆਂ ਦੇ ਨਾਲ ਲੋਕਾਂ ਨੂੰ ਬਹਿਲਾਇਆ ਫੁਸਲਾਇਆ ਜਾ ਸਕਦਾ, ਇਹਨਾਂ ਝੂਠ ਦੇ ਪਲੰਦਿਆਂ ਦੇ ਨਾਲ ਅਸੀਂ ਦੂਜਿਆਂ ਨੂੰ ਭੰਡ ਕੇ, ਕਿਉਂਕਿ ਇਹ ਹੁੰਦਾ ਨਾ, ਇਹ ਝੂਠ ਦਾ ਪਲੰਦਾ ਅਸਲ ਦੇ ਵਿੱਚ ਮੈਂ ਤਾਂ ਕਹਿ ਰਿਹਾ ਕਿਉਂਕਿ ਤੁਸੀਂ ਚੋਣ ਮੈਨੀਫੈਸਟੋ ਚੱਕ ਲਿਓ, ਸ਼ਾਇਦ ਪਾਰਟੀਆਂ ਉਡੀਕ ਕਰਦੀਆਂ ਨੇ ਕਿ ਉਹਦਾ ਚੋਣ ਮੈਨੀਫੈਸਟੋ ਆ ਗਿਆ, ਹੁਣ ਉਹਨੇ ਆਹ ਕੁਝ ਕਿਹਾ, ਅਸੀਂ ਇਸ ਤੋਂ ਵੱਡਾ ਕੀ ਕਹਿ ਸਕਦੇ ਹਾਂ, ਉਹ ਫਿਰ ਉਹਨਾਂ ਨੂੰ ਵੱਲੋਂ ਚੋਣ ਮੈਨੀਫੈਸਟੋ ਦੇ ਵਿੱਚ ਪਾਇਆ ਜਾਂਦਾ ਜਾਂ ਫਿਰ ਉਹਨਾਂ ਦੇ ਨਾਲ ਰਲਦਾ ਮਿਲਦਾ ਪਾਇਆ ਜਾਂਦਾ ਆ। ਭਾਵ ਉਹਨਾਂ ਨੇ ਸਾਡੇ ਲੋਕਾਂ ਨੂੰ ਕਿਵੇਂ ਭਰਮਾਇਆ, ਅਸੀਂ ਉਹ ਤੋਂ ਵੱਧ ਝੂਠ ਬੋਲ ਕੇ, ਉਹ ਤੋਂ ਵੱਧ ਕੁਝ ਲੋਕਾਂ ਦੇ ਵਿੱਚ ਸ਼ਗੂਫਾ ਛੱਡ ਕੇ ਉਸ ਚੀਜ਼ ਨੂੰ ਲੋਕਾਂ ਨੂੰ ਭਰਮਾ ਜਿਹੜਾ ਹੈਗਾ ਕਿਵੇਂ ਸਕਦੇ ਆ, ਪਰ ਸਮਝਣ ਦੀ ਜ਼ਰੂਰਤ ਸਾਡੇ ਲੋਕਾਂ ਨੂੰ ਆ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ।